ਮਾਤੇ ਬਣਦੀ ਰੋਟੀ
ਹਾਂ, ਰੋਟੀ ਤਾਂ ਬਣਤੀ ਪੁੱਤ, ਆ ਪਈ ਆ।
ਲਿਆ, ਚੱਲ ਚੱਲੀਏ।
ਲਿਆ ਪਹਿਲਾਂ ਮੈਨੂੰ ਉਹ ਫੜਾ ਨਗੰਦੇ ਵਾਲੀ ਸੂਈ ਤੇ ਰੀਲ ਮੰਗਾਈ ਸੀ ਤੇਥੋਂ।
ਓਹੋ, ਉਹਦਾ ਦਿਮਾਗ ਚੋਂ ਨਿਕਲ ਗਈ। ਮੈਂ ਕੋਈ ਨਹੀਂ, ਹੁਣ ਆਉਂਦਾ ਹੋਇਆ ਲਿਆ ਦੂੰਗਾ।
ਹਾਂ, ਮਾਂ ਵਾਲੀ ਗੱਲ ਤਾਂ ਦਿਮਾਗ ਚੋਂ ਨਿਕਲ ਗਈ, ਸਰ ਗਿਆ। ਹੁਣ ਧਿਆਨ ਰੱਖਿਆ ਕਰ ਪੁੱਤ, ਕਬੀਲਦਾਰ ਹੋ ਗਿਆ ਤੂੰ, ਸੁੱਖ ਨਾਲ ਪਿਓ ਬਣਨ ਵਾਲਾ ਹੈ।
ਹੈ? ਹਾਂ,
ਆਹੋ, ਵਧਾਈਆਂ ਤੈਨੂੰ।
ਰੱਬ ਸਭ ਨੂੰ ਵਧਾਵੇ, ਵਾਹਿਗੁਰੂ ਸੱਚਾ ਪਾਤਸ਼ਾਹ ਸੋਹਣੀ ਸੁਣ ਲੈ।
ਮਿੱਠੀਆਂ ਗੋਲੀਆਂ ਨਾ ਭੁੱਲਿਆ ਕਰੀ ਜਵਾਕਾਂ ਵਾਸਤੇ, ਫਿਰ ਦੇਖ ਲੈ ਤੇਰੇ ਝੱਗੇ ਨੂੰ ਫੜ ਫੜ ਖਿੱਚਿਆ ਕਰਨਗੇ। ਚੱਲ ਦੁਕਾਨ ਤੇ।
ਕੋਈ ਗੱਲ ਨਹੀਂ ਮਾਂ, ਫਿਰ ਤਾਂ ਤੈਨੂੰ ਵੀ ਵਧਾਈਆਂ ਹੈ, ਆਖਰ ਨੂੰ ਤੂੰ ਵੀ ਦਾਦੀ ਬਣਨ ਵਾਲੀ ਐ।
ਦਾਦੀ ਬਣਨ ਵਾਲੀ ਆ, ਸਹੀ ਗੱਲ ਹੈ। ਮੈਂ ਤੈਨੂੰ ਇੱਕ ਗੱਲ ਹੋਰ ਕਹਿਣੀ ਆ ਪੁੱਤ, ਊਂ ਤਾਂ ਦੇਖ ਖੁਸ਼ੀ ਦੀ ਗੱਲ ਹੈ ਹਨਾ, ਤੂੰ ਥੋੜਾ ਜਿਹਾ ਬਹੂ ਨੂੰ ਖਿੱਚ ਕੇ ਰੱਖ, ਗੱਲ ਨਾ ਪਾਉਂਦੀ ਨਹੀਂ ਕੰਨ 'ਚ ਉਹਨੂੰ, ਮੈਂ ਜਿੰਨਾ ਮਰਜ਼ੀ ਕਹਿ ਦਿਆਂ।
ਹਾਂ
ਮੈਨੂੰ ਵੀ ਕਦੇ ਕਦੇ ਤਾਂ ਐਂ ਲੱਗਦਾ ਵੀ ਹੁਣ ਇਹਦਾ ਮੈਂ ਕਰਾਂ ਕੀ, ਮਾੜੀ ਮਾੜੀ ਗੱਲ ਦਾ ਸੁਰਾਖ ਭਾਲਦੀ ਫਿਰਦੀ ਰਹਿੰਦੀ ਹੈ। ਦੇਖ ਆਪਣੇ ਘਰ ਦੀਆਂ ਗੱਲਾਂ ਦਾ ਤੈਨੂੰ ਪਤਾ, ਕਿਸੇ ਨੂੰ ਨਹੀਂ ਪਤਾ।
ਹੂੰ ਹੂੰ
ਆਪਾਂ ਪਰਦਾ ਰੱਖਣਾ ਚਾਹੁੰਦੇ ਆ, ਉਹ ਪਤਾ ਨਹੀਂ ਉਹਨੂੰ ਭਣੋ ਨੂੰ ਕੀ ਹੋਇਆ ਕੀ ਨਾ, ਹਰੇਕ ਗੱਲ ਆ ਕੇ ਐ ਕਹੂ ਵੀ ਸਾਰੀ ਮੈਨੂੰ ਦੱਸੋ ਕਿਤਾਬ ਖੋਲ ਕੇ।
ਕੀ ਹੋ ਗਿਆ ਇਹ ਜਾ ਕੀ ਕਹਿਤਾ ਉਹਨੇ?
ਦੇਖ ਪੁੱਤ, ਤੈਨੂੰ ਤਾਂ ਪਤਾ ਹੈ, ਮੈਨੂੰ ਵੀ ਪਤਾ ਹੈ ਵੀ ਤੇਰੀ ਦਾਦੀ ਨਮਾਜ਼ ਪੜ੍ਹਦੀ ਹੈ, ਮੋਰੀ ਕਿਤੇ ਖੁੱਲੀ ਸੀ, ਉਹੀ ਜੀ ਤੇਰੀ ਦਾਦੀ ਆ ਵੀ ਆਪਦਾ ਜਿਹੜਾ ਕੁਛ ਕਰਨਾ ਬਾਹਰ ਡਾ ਕੇ ਕਰ ਲੈ ਭਾਈ ਪਾਠ ਪੂਜਾ, ਤੂੰ ਬਾਹਰ ਕਿਉਂ ਖੋਲਦੀ ਆ? ਖੜੀ ਖੜੀ ਨਾ ਮੋਰੀ ਵਿੱਚ ਦੀ ਦੇਖੀ ਜਾਵੇ।
ਹੂੰ
ਬਾਅਦ ਚ ਮੈਨੂੰ ਪੁੱਛਣ ਲੱਗੀ, ਉਹ ਤਾਂ ਮੌਕੇ ਤੇ ਮੈਂ ਆ ਗਈ, ਇਹ ਨਹੀਂ ਸੀ ਪਤਾ ਮੋਰੀ ਵਿੱਚ ਦੀ ਉਸੇ ਨੂੰ ਪੁੱਛ ਲੈਂਦੀ ਵੀ ਤੂੰ ਕੀ ਕਰਦੀ ਆ। ਮੈਨੂੰ ਕਹਿੰਦੀ ਦਾਦੀ ਕੀ ਕਰਦੀ ਆ, ਫਿਰ ਮੈਂ ਤਾਂ ਫੜੀ ਬਾਂਹ ਘੜੀਸ ਕੇ ਲਈ, ਭਾਵੇਂ ਚੰਗਾ ਮੰਨ ਭਾਵੇਂ ਮਾੜਾ। ਮੈਂ ਤੈਂ ਕੀ ਲੈਣਾ? ਕਹਿੰਦੀ ਦਾਦੀ ਕੀ ਕਰਦੀ, ਮੈਂ ਤਾਂ ਉਹ ਦੇਖਦੀ ਸੀ। ਮੈਂ ਹਾਰ ਕੇ ਐਂ ਕਿਹਾ, ਮੈਂ ਤਾਂ ਯੋਗਾ ਕਰਦੀ ਆ, ਤੈਂ ਕੀ ਲੈਣਾ ਗਾ ਦਾਦੀ ਤੋਂ?
ਅੱਛਾ, ਚੱਲ ਕੋਈ ਗੱਲ ਨਹੀਂ, ਮੇਰੇ ਕੋਲੇ ਆਊਗੀ ਤਾਂ ਹੈਗੀ ਗੱਲ ਕਰਨ, ਤੇ ਫਿਰ ਮੈਂ ਕਰੂੰਗਾ ਗੱਲ ਇਹ ਨਾਲ, ਕਹੂੰਗਾ ਵੀ ਤੂੰ ਬਾਹਲੇ ਅੰਤਰੇ ਨਾ ਲਿਆ ਕਰ। ਨਾਲੇ ਮੈਂ ਤੈਨੂੰ ਕਿਹਾ ਸੀਗਾ ਵੀ ਮੇਰਾ ਮਰੇ ਦਾ ਮੂੰਹ ਦੇਖੇਂਗੇ ਜੇ ਤੂੰ ਦਾਦੀ ਬਾਰੇ ਬਾਹਲੀ ਗੱਲਬਾਤ ਕਰੀ ਤਾਂ।
ਪਤਾ ਨਹੀਂ ਕਿਉਂ ਭੁੱਲ ਜਾਂਦੀ ਆ ਇਹ ਗੱਲ। ਨਾਲੇ ਨਾ ਹੁਣ ਦੇਖ ਉਹਦਾ ਖੁਸ਼ ਰਹਿਣਾ ਬਣਦਾ।
ਹੂੰ
ਮੈਂ ਤਾਂ ਇਹ ਚਾਹੁੰਦੀ ਨਹੀਂ ਸੀ ਵੀ ਮੈਂ ਤੈਨੂੰ ਦੱਸਾਂ ਕੋਈ ਕਲੇਸ਼ ਪਵੇ, ਤੂੰ ਤਾੜ ਫਾੜ ਕਰੇ ਉਹਨੂੰ, ਪਰ ਮਾੜੀ ਜਿਹੀ ਕਰਨੀ ਪਊਗੀ ਉਹਨੂੰ, ਕਹਿਣਾ ਆਪਦਾ ਧਿਆਨ ਰੱਖ ਪੁੱਤ। ਇਸ ਹਾਲ 'ਚ ਨਾ ਬੱਚੇ ਦੀ ਮਾਂ ਜਿਹੜਾ ਕੁਛ ਸੁਣਦੀ ਹੈ ਤੇ ਦੇਖਦੀ ਹੈ, ਉਹੀ ਕੁਛ ਅਸਰ ਪੈਂਦਾ ਜਵਾਕ ਤੇ।
ਉਹੀ ਕੁਛ ਹੀ ਹੁੰਦਾ, ਹੂੰ
ਹੁਣ ਉਹਨੂੰ ਖੁਸ਼ ਰਹਿਣ ਦੀ ਲੋੜ ਹੈ, ਆਪਦਾ ਖੁਸ਼ ਰਹੇ, ਉਹਨੇ ਕੀ ਲੈਣਾ? ਉਹਨੂੰ ਇੱਕ ਵਾਰੀ ਮੈਂ ਕਹਿਤਾ ਜਦੋਂ ਮੈਨੂੰ ਪਤਾ ਲੱਗ ਗਿਆ ਵੀ ਚੱਲ ਭਾਈ ਇਹਨੂੰ ਦਿਨ ਟੱਪ ਗਏ, ਵੀ ਮੈਂ ਆਪੇ ਕੰਮ ਕਰੂੰਗੀ, ਤੈਨੂੰ ਧੰਦਿਆਂ ਦੀ ਲੋੜ ਨਹੀਂ, ਆਪਦਾ ਬਸ ਆਰਾਮ ਕਰਿਆ ਕਰ।
ਹਾਂ ਬਸ ਕੋਈ ਗੱਲ ਨਹੀਂ, ਇਹਨੂੰ ਮੈਂ ਵੀ ਕਹਿ ਦਿੰਦਾ ਆਰਾਮ ਕਰ ਲੂ, ਨਾਲੇ ਮਾੜਾ ਜਿਹਾ ਡਾਕਟਰ ਕੋਲੇ ਜਾ ਆਵਾਂਗੇ, ਦਿਖਾ ਆਵਾਂਗੇ।
ਹਾਂ ਚਲੋ ਤਾਂ ਕੋਈ ਮਾੜੀ ਮੋਟੀ ਭਾਈ ਦਵਾਈ ਦਵੂਈ ਲਿਆਇਓ, ਜਿਹੇ ਜੀ ਕੁਛ ਦੱਸੂ ਹਾਜ਼ਮੇ ਹੂਜਮੇ ਵਾਲੀ, ਤਾਕਤ ਵਾਲੀ।
ਹਾਂ, ਐਂ ਤਾਂ ਇਹਨੂੰ ਮੈਂ ਕਹੂੰਗਾ ਵੀ ਤੂੰ ਮਾੜਾ ਮੋਟਾ ਆਰਾਮ ਕਰਿਆ ਕਰ ਹਨਾ, ਤੇ ਬਾਹਲਾ ਅੰਤਰਿਆਂ ਤੋਂ ਕੀ ਲੈਣਾ।
ਹਾਂ,
ਮੀਤ ਨੂੰ ਕਹਿ ਦਿਆ ਕਰ ਕੰਮ ਧੰਦਾ ਉਹ ਕਰ ਲਿਆ ਕਰੂਗੀ ਹੁਣ।
ਅਸੀਂ ਤਾਂ ਆਪ ਹੀ ਕਰਦੇ ਆ ਪੁੱਤ, ਬਹਿੰਦੀ ਨਹੀਂ ਪਤੰਦਰ ਨਹੀਂ, ਠਾਹ ਵਿੱਚ ਵੱਜਦੀ ਆ ਹਰੇਕ ਕੰਮ ਦੇ, ਖੜਦੀ ਨਹੀਂ ਹੈਗੀ ਪਤਾ ਨਹੀਂ ਕਿਉਂ। ਐਂ ਕਰੀ, ਉਹ ਡੋਲਣੀ 'ਚ ਦੁੱਧ ਪਾਇਆ ਪਿਆ ਕਿੱਲੇ ਤੇ ਟੰਗਿਆ ਪਿਆ, ਉਹ ਲੈ ਜੀ, ਲੱਸੀ ਪਈ ਹੈਗੀ ਉਹ ਲੈ ਜਾ, ਉੱਥੇ ਹਾਰਿਆਂ ਤੇ ਪਿਆ ਹੈਗਾ।
ਹੂੰ ਹੂੰ ਚੱਲ ਆ ਜਾਣਾ, ਚੱਲ ਫਿਰ ਵੀ ਤੈਨੂੰ ਵਧਾਈਆਂ, ਧਿਆਨ ਰੱਖੀ ਤੂੰ ਵੀ ਮਾੜਾ ਮੋਟਾ।
ਚੰਗਾ। ਹਾਂ, ਕੱਲੀਆਂ ਵਧਾਈਆਂ ਨਾਲ ਹੀ ਸਰਦਾ, ਮਾਂ ਨੂੰ ਲਿਆ ਕੇ ਕੁਛ ਖਵਾ ਮਿੱਠਾ।
ਕੋਈ ਨਹੀਂ, ਲਿਆ ਦੂੰਗਾ।
ਆਹੋ ਚੰਗਾ, ਠੀਕ ਹੈ, ਜਾ ਆਉਂਗੀ।
ਗੁਰਦੁਆਰੇ ਜਾਇਆ ਨਾਲੇ ਅੱਜ।
ਲੈ ਦੇਖ ਲੈ ਹਨਾ, ਉਹ ਤਾਂ ਉਹੀ ਗੱਲ ਹੈਗੀ, ਪਿਓ ਬਣਨ ਦੀ ਕਿੰਨੀ ਖੁਸ਼ੀ ਹੈਗੀ। ਦੁਬਾਰੇ ਦੁਬਾਰੇ ਵਧਾਈਆਂ ਦੇ ਕੇ ਗਿਆ। ਪਰਮਾਤਮਾ ਸੱਚੇ ਪਾਤਸ਼ਾਹ ਮੈਨੂੰ ਪੋਤਾ ਦੇ।
ਰੱਬ ਕਰੇ ਮਨਿੰਦਰ ਦੇ ਸਾਰੇ ਸੁਪਨੇ ਪੂਰੇ ਹੋਣ, ਰੱਬ ਇਹਨੂੰ ਪੁੱਤ ਦੇਵੇ। ਮੇਰੇ ਤਾਂ ਇਹ ਵੀ ਸਾਰੇ ਸੁਪਨੇ ਅਧੂਰੇ ਰਹਿ ਗਏ ਸੀ।
ਸੋਹਣਾ ਪੁੱਤ ਸੌਂ ਗਿਆ। ਹੂੰ,
ਕੀ ਕਰਦਾ ਮੇਰਾ ਪੁੱਤ?
ਸੌਂ ਗਿਆ ਸਰਦਾਰ ਜੀ ਇਹ, ਹੁਣੇ ਸੁੱਤਾ।
ਸੌਂ ਗਿਆ? ਅੱਛਾ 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 ਅੱਛਾ। ਓਹੋ, ਲੈ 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 ਲੈ।
ਮੈਂ ਨਾ ਤੁਹਾਡੇ ਨਾਲ ਇੱਕ ਗੱਲ ਕਰਨੀ ਸੀ।
ਹਾਂ ਹਾਂ, ਕਰ।
ਮੈਂ ਚਾਹੁੰਦੀ ਹਾਂ ਇਹਦਾ ਸੋਹਣਾ ਜਿਹਾ ਨਾਂ ਰੱਖਾਂ।
ਲੈ, ਤੂੰ ਜਿੰਨਾ ਮਰਜ਼ੀ ਵਧੀਆ ਨਾਂ ਰੱਖ ਲਾ।
ਪਤਾ ਮੈਂ ਇਹਦਾ ਨਾਂ ਕੀ ਸੋਚਿਆ?
ਕੀ?
ਮੈਂ ਇਹਦਾ ਨਾਂ ਸੋਚਿਆ ਨਸੀਰ।
ਪਹਿਲਾਂ ਤੂੰ ਪਾਕਿਸਤਾਨ ਸੀ, ਹੁਣ ਤੂੰ ਹਿੰਦੁਸਤਾਨ ਚ ਆ, ਉਹ ਵੀ ਪੰਜਾਬ ਚ। ਸਰਦਾਰ ਜੰਗੀਰ ਸਿੰਘ ਦੀ ਸਰਦਾਰਨੀ ਆ ਤੂੰ, ਕੋਈ ਮੁਸਲਮਾਨਾਂ ਦੀ ਨਹੀਂ, ਠੀਕ ਹੈ ਨਾ? ਓਏ ਫੜਾ ਰੇ, ਇਹਦਾ ਨਾਮ ਮੈਂ ਰੱਖੂੰਗਾ ਕੋਈ ਸੋਹਣਾ ਜਿਹਾ। ਮੇਰਾ ਪੁੱਤ ਹੈ ਇਹ।
ਭੂਆ ਜੀ, ਚਾਹ ਹੋਰ ਪੀਓਗੇ?
ਨਾ ਪੁੱਤ, ਪੀ ਲਈ ਤੀ ਚਾਹ ਤਾਂ ਮੈਂ।
ਅੱਛਾ, ਜੇ ਭੁੱਖ ਲੱਗੀ ਨਾ ਮੈਨੂੰ ਦੱਸ ਦਿਓ, ਮੈਂ ਰੋਟੀ ਬਣਾ ਕੇ ਦੇ ਦੂੰਗੀ ਤੁਹਾਨੂੰ ਗਰਮ ਗਰਮ।
ਨਾ ਨਾ, ਕੋਈ ਗੱਲ ਨਹੀਂ, ਹਾਲੇ ਤਾਂ ਭੁੱਖ ਜੀ ਹੈ ਨਹੀਂ, ਤੇਜ਼ਾਬ ਜਿਹਾ ਬਣ ਗਿਆ ਤੀ, ਕੈਪਸੂਲ ਲੈਤਾ ਮੈਂ ਇੱਕ।
ਅੱਛਾ ਅੱਛਾ, ਠੀਕ ਹੈ ਭੂਆ ਜੀ।
ਹਾਂ ਹਾਂ
ਹੋਰ ਭੂਆ ਜੀ, ਜਵਾਕ ਚੱਲੇ ਵਧੀਆ ਨੇ ਤੁਹਾਡੇ?
ਹਾਂ ਹਾਂ, ਠੀਕ ਨੇ ਸਾਰੇ।
ਅੱਛਾ, ਭੂਆ ਕਿੰਨੇ ਦਿਨ ਰਹੋਗੇ ਸਾਡੇ ਕੋਲ ਤੁਸੀਂ?
ਲੈ ਕੀ ਗੱਲ, ਮੈਂ ਰਹਿ ਨਹੀਂ ਸਕਦੀ?
ਕਿਉਂ, ਭੂਆ ਦੀ ਤਿਆਰੀ ਛੇਤੀ ਕਰਨੀ ਹੈ ਪੁੱਤ ਤੈਂ?
ਨ- ਨਹੀਂ ਮੰਮੀ, ਮੈਂ ਤਾਂ ਨਾ ਵੈਸੇ ਹੀ ਪੁੱਛਿਆ ਭੂਆ ਨੂੰ, ਮੈਂ ਕਿਹਾ ਵੀ ਜੇ ਅ, ਛੇਤੀ ਜਾਣਾ ਹੋਇਆ ਜਾਇਓ ਨਾ, ਵੀ ਰਹਿਓ ਸਾਡੇ ਕੋਲ।
ਹਾਂ, ਅੱਛਾ, ਜੀ ਲੱਗ ਗਿਆ ਤੇਰਾ ਭੂਆ ਨਾਲ।
ਹਾਂ, ਮੈਂ ਕਿਹਾ ਚੱਲ ਅ, ਗੱਲਾਂ ਕਰ ਲਾਂਗੇ ਭੂਆ ਨਾਲ।
ਠੀਕ ਹੈ।
ਨਾ ਨਾ ਪੁੱਤ, ਤੂੰ ਨਾ ਫਿਕਰ ਕਰ, ਮੈਂ ਇੱਥੇ ਹੀ ਹਾਂ ਤੇਰੇ ਲਵੇ, ਕਿਤੇ ਨਹੀਂ ਜਾਂਦੀ ਹੈਗੀ।
ਤੂੰ ਐਂ ਕਰ ਪੁੱਤ, ਹੁਣ ਟਾਈਮ ਬਹੁਤ ਹੋ ਗਿਆ, ਕੰਮ ਧੰਦੇ ਗਏ ਨਿਬੜ, ਦੋ ਘੰਟੇ ਆਰਾਮ ਕਰ ਲਾ।
ਠੀਕ ਹੈ ਭੂਆ ਜੀ।
ਨਾਲੇ ਤੈਨੂੰ ਕਿਹਾ ਸੀ ਬਾਹਲੇ ਕੰਮਾਂ 'ਚ ਹੱਥ ਨਾ ਫਸਾਇਆ ਕਰ। ਹੁਣ ਹੁਣ ਤੂੰ ਮਾਂ ਬਣਨ ਵਾਲੀ ਆ, ਸੁਣ ਗਈ ਗੱਲ?
ਲੈ ਸੱਚੀ?
ਹਾਂਜੀ ਭੂਆ ਜੀ।
ਸ਼ੁਕਰ ਹੈ ਪਰਮਾਤਮਾ ਦਾ, ਖੁਸ਼ਖਬਰੀ ਸੁਣਨ ਨੂੰ ਮਿਲੀ। ਤੂੰ ਐਂ ਕਰ ਪੁੱਤ, ਜਰਾ ਆਰਾਮ ਕਰ ਲੈ, ਕੰਮ ਤਾਂ ਅਸੀਂ ਆਪੇ ਕਰ ਲਾਂਗੇ, ਤੂੰ ਕੰਮ ਦੀ ਨਾ ਫਿਕਰ ਕਰਿਆ ਕਰ।
ਓਹੋ ਭੂਆ ਜੀ, ਤੁਸੀਂ ਤਾਂ ਸਾਡੇ ਕੋਲ ਇੱਥੇ ਮਿਲਣ ਆਏ ਹੋ, ਤੁਸੀਂ ਕੰਮ ਥੋੜਾ ਕਰਨ ਆਏ ਹੋ। ਕੰਮ ਤਾਂ ਕੋਈ ਗੱਲ ਨਹੀਂ, ਅਸੀਂ ਕਰ ਲਾਂਗੇ ਨਾ ਮੰਮੀ।
ਕੋਈ ਨਾ ਕੋਈ ਨਾ, ਫੇਰ ਕੀ ਹੋ ਗਿਆ ਜੇ ਮਿਲਣ ਆਈ ਐ, ਕੰਮ ਤਾਂ ਕਰੇ ਸਕਦੀ ਐ, ਇਸ ਘਰ ਦੀ ਧੀ ਹੈਗੀ।
ਹਾਂ, ਨਾ।
ਨਾਲੇ ਜੇ ਹੁਣ ਤੈਨੂੰ ਸੁੱਖ ਨਹੀਂ ਦੇਵਾਂਗੇ ਫਿਰ ਕਦੋਂ ਦੇਵਾਂਗੇ?
ਨਾਲੇ ਤੂੰ ਕਿਹੜਾ ਮੇਰੇ ਵਾਸਤੇ ਬੇਗਾਨੀ ਐ, ਤੂੰ ਮੇਰੀ ਆਪਣੀ ਐ ਪੁੱਤ।
ਹਾਂਜੀ।
ਤਾਂ ਹੀ ਕਹਿੰਦੇ ਆ, ਤੂੰ ਆਰਾਮ ਕਰਿਆ ਕਰ, ਕੰਮ ਅਸੀਂ ਆਪੇ ਕਰ ਲਾਂਗੇ।
ਹਾਂ
ਚੰਗਾ, ਹਾਂ, ਜਾ ਵਗ ਜਾ।
ਜਾ ਵਗ ਜਾ।
ਹੈ ਭਾਬੀ, ਤੈਂ ਮੈਨੂੰ ਦੱਸੀ ਨਹੀਂ ਹੈਗਾ ਵੀ ਆਪਣੇ ਘਰੇ ਖੁਸ਼ਖਬਰੀ ਆਉਣ ਵਾਲੀ ਹੈ।
ਚੱਲ ਹੁਣ ਪਤਾ ਲੱਗ ਗਿਆ।
ਹਾਂ, ਪਤਾ ਲੱਗ ਗਿਆ, ਮੈਨੂੰ ਤਾਂ ਬਾਹਲੀ ਖੁਸ਼ੀ ਹੋਈ।
ਪ੍ਰੀਤ, ਮੇਰੇ ਆਉਣ ਤੋਂ ਪਹਿਲਾਂ ਬਹੂ ਕੋਲੇ ਕੋਈ ਗੱਲ ਤਾਂ ਨਹੀਂ ਕਰੀ ਤੈਂ?
ਨਾ ਨਾ ਭਾਬੀ, ਮੈਂ ਤਾਂ ਬਹੂ ਲਵੇ ਕੀ ਗੱਲ ਕਰਨੀ ਹੈ, ਉਹ ਤਾਂ ਹੁਣੀ ਆਈ ਤੀ ਵਿਚਾਰੀ, ਜਿੰਨੀ ਵੀ ਗੱਲ ਹੋਈ ਹੈ ਸਾਰੀ ਤੇਰੇ ਸਾਹਮਣੇ ਹੋਈ ਹੈ।
ਉਹ ਵਿਚਾਰੀ ਨਹੀਂ ਹੈਗੀ, ਜਿੰਨੀ ਉੱਤੇ ਆ ਨਾ ਓਨੀ ਧਰਤੀ 'ਚ ਆ। ਉਹ ਗੱਲਾਂ ਦੇ ਭੇਤ ਲੈਂਦੀ ਫਿਰਦੀ ਐ, ਕਦੇ ਕਿਸੇ ਦੇ ਕੰਨੀ ਲੱਗਦੇ। ਉਹਦੇ ਭੂਆ ਆਈ, ਭੂਆ ਦਾ ਨਹੀਂ ਉਹਨੇ ਜਿਵੇਂ ਕਹਿੰਦੇ ਨੇ ਖਹਿੜਾ ਛੱਡਿਆ ਨਾਲ ਨਾਲ। ਉਹ ਤਾਂ ਭੂਆ ਸਿਆਣੀ ਸੀ। ਹੁਣ ਮੈਂ ਤੈਨੂੰ ਪਹਿਲਾਂ ਵੀ ਸਮਝਾਇਆ, ਤੈਨੂੰ ਹੁਣ ਵੀ ਸਮਝਾਉਣੀ ਆ ਬਾਰ-ਬਾਰ, ਇਹਦੇ ਕੋਲੇ ਕੋਈ ਗੱਲ ਦੱਸੀ ਨਾ, ਭੇਤ ਨਹੀਂ ਦੇਣਾ, ਇਹ ਲੈਂਦੀ ਆ ਭੇਤ।
ਨਹੀਂ ਭਾਬੀ, ਮੈਂ ਗੱਲ ਕਾਹਦੇ ਵਾਸਤੇ ਕਰਨੀ ਇਹਦੇ ਕੋਲੇ? ਨਾਲੇ ਮੈਨੂੰ ਨਹੀਂ ਲੱਗਦੀ ਹੈਗੀ ਵੀ ਇਹ ਵਿਚਾਰੀ ਇੰਨੀ ਚਾਤਰ ਚਲਾਕ ਹੈਗੀ। ਇਹ ਤਾਂ ਮੇਰੇ ਲਈ ਬਸ ਊਂ ਬਹਿ ਗਈ ਆ ਕੇ, ਕਹਿੰਦੀ ਭੂਆ ਤੁਸੀਂ ਕਿੰਨੇ ਕੁ ਦਿਨ ਰਹੋਗੇ ਇੱਥੇ? ਹੁਣ ਇਹਨੂੰ ਵਿਚਾਰੀ ਨੂੰ ਵਿਚਲੀਆਂ ਗੱਲਾਂ ਦਾ ਕੀ ਪਤਾ ਭਾਬੀ, ਉਹ ਤਾਂ ਤੈਨੂੰ ਪਤਾ ਹੈ ਜਾਂ ਮੈਨੂੰ ਪਤਾ ਹੈ।
ਨੀ ਵਿਚਾਰੀ ਵਿਚੂਰੀ ਕਾਹਨੂੰ ਐ, ਮੈਂ ਤੈਨੂੰ ਸਮਝਾਈ ਜਾਂਦੀ ਆ, ਤੂੰ ਸਮਝ ਜਾ ਗੱਲ ਨੂੰ। ਇਹਨੂੰ ਐ ਹੋ ਰਿਹਾ ਵੀ ਕੀ ਗੱਲ ਐ, ਕਿਉਂ ਦਾਦੀ ਕਮਰੇ 'ਚ ਬੰਦ ਐ, ਮੈਨੂੰ ਛੇਤੀ ਪਤਾ ਲੱਗੇ। ਇਹ ਮਾੜੀ ਮਾੜੀ ਗੱਲ ਵੀ ਨਹੀਂ ਛੁੱਟਣ ਦਿੰਦੀ, ਹਰੇਕ ਗੱਲ ਦੀ ਗੌਰ ਕਰਦੀ ਆ, ਕੋਲੇ ਆ ਕੇ ਠਾਹ ਵੱਜਦੇ ਗੋਲੀ ਵਾਂਗੂ ਜੇ ਕੋਈ ਗੱਲਬਾਤ ਹੋਵੇ।
ਚੱਲ ਭਾਬੀ, ਆਪਾਂ ਨੇ ਇਹਦੇ ਲਈ ਵੀ ਗੱਲ ਕਰਕੇ ਕੀ ਕਰਨਾ, ਨਾਲੇ ਹੁਣ ਜਿਹੇ ਜਿਹੇ ਹਾਲਾਤ 'ਚ ਇਹ ਨੇ, ਇਹਨੂੰ ਖੁਸ਼ ਰੱਖਿਆ ਕਰੋ, ਮਾੜੀ ਮੋਟੀ ਵੀ ਨਾ ਇਹਨੂੰ ਪੁੱਠੀ ਸਿੱਧੀ ਗੱਲ ਕਰਿਆ ਕਰ।
ਬਸ ਮੁੱਕਦੀ ਗੱਲ ਤਾਂ ਇਹ ਐ, ਮੈਂ ਤੈਨੂੰ ਇਹ ਸਮਝਾਉਣੀ ਆ ਨਣਦੇ ਵੀ ਇਹਦੇ ਕੋਲੇ ਤੈਂ ਕੋਈ ਗੱਲ ਦੀ ਭਾਫ ਕੱਢਣੀ ਹੀ ਨਹੀਂ, ਸੁਣ ਗਈ ਗੱਲ? ਜੇ ਤੈਨੂੰ ਲੱਗੇ ਵੀ ਮੈਨੂੰ ਪੁੱਛਦੀ ਐ ਤਾਂ ਆਲਾ ਟਾਲਾ ਕਰ ਦਿਆ ਕਰ।
ਨਹੀਂ ਕੱਢਦੀ। ਨਹੀਂ ਭਾਬੀ, ਇੰਨਾ ਤਾਂ ਮੈਨੂੰ ਵੀ ਪਤਾ ਹੈ ਵੀ ਮੈਂ ਕਿਹੜੀ ਗੱਲ ਇਹਦੇ ਲਈ ਕਰਨੀ ਹੈ, ਕਿਹੜੀ ਨਹੀਂ ਕਰਨੀ। ਨਾਲੇ ਮੇਰਾ ਕਿਹੜਾ ਦਿਮਾਗ ਫਿਰਿਆ ਵੀ ਮੈਨੂੰ ਸਾਰੀਆਂ ਗੱਲਾਂ ਆਪਦੇ ਆਪ ਦੱਸੂਗੀ।
ਆਹੋ, ਆਪਦਾ ਮੂੰਹ ਰੱਖੀ ਬੰਦ, ਜੇ ਕਿਤੇ ਤੇਰੇ ਵਾਲੀ ਗੱਲ ਵੀ ਮਾੜੀ ਜੀ ਵੀ ਮਾੜਾ ਜਿਹਾ ਸੁਰਾਖ ਮਿਲ ਗਿਆ ਨਾ, ਇਹ ਪਤਾ ਨਹੀਂ ਕਿੱਥੇ ਤੱਕਰ ਦੇੜੂਗੀ ਫੇਰ।
ਨਾ ਨਾ ਭਾਬੀ, ਮੈਂ ਨਹੀਂ ਕੋਈ ਗੱਲ ਕਰਦੀ। ਚਾਹ ਬਣੀ ਪਈ ਹੈ, ਲਿਆ ਮੈਂ ਤੇਰੇ ਵਾਸਤੇ ਪਾ ਕੇ ਜੀ ਪੀਣੀ ਹੈ।
ਮੈਂ ਪਾ ਕੇ ਪੀ ਲੂੰਗੀ, ਬਸ ਤੂੰ ਤਾਂ ਜਿਹੜੀ ਗੱਲ ਤੈਨੂੰ ਕਹੀ ਐ ਉਹਦਾ ਧਿਆਨ ਰੱਖ, ਸੁਣ ਗਈ ਗੱਲ?
ਹਾਂ ਠੀਕ ਹੈ ਭਾਬੀ, ਠੀਕ ਹੈ। ਚੰਗਾ।
ਆਹੋ, ਕਿਤੇ ਪੁੱਟਰ ਪੁੱਟਰ ਕਰਦੇ ਉਹਦੇ ਕੋਲੇ।
ਨਹੀਂ ਦੱਸਦੀ ਭਾਬੀ।
ਤੇਰੀ ਤਵਾਰੀ ਕੋਈ ਨਹੀਂ, ਤੂੰ ਕੀ ਕਰਦੇ ਕਦੋਂ, ਡਰ ਲੱਗਦਾ ਰਹਿੰਦਾ ਮੈਨੂੰ ਤਾਂ।
ਇੱਕ ਗਲਤੀ ਕੀ ਹੋ ਗਈ ਮੈਥੋਂ, ਹਰ ਵਾਰੀ ਉਸੇ ਗੱਲ ਨੂੰ ਚੱਕ ਲੈਂਦੀ ਹੈ ਭਾਬੀ, ਵੀ ਜਦੋਂ ਮੈਂ ਮੰਨਦੀ ਹਾਂ ਮੈਥੋਂ ਗਲਤੀ ਹੋ ਗਈ, ਫਿਰ ਵਾਰੀ ਵਾਰੀ ਕਿਉਂ ਜ਼ਖਮਾਂ ਤੇ ਲੂਣ ਛਿੜਕਦੀ ਹੈ? ਕਹਿੰਦੀ ਕੀ ਪਤਾ ਤੇਰਾ ਕਦੋਂ ਕੀ ਕਰਦੇ। ਹੇ ਰੱਬਾ।
ਤੁਸੀਂ ਬਾਹਰ ਕਦੋਂ ਬੈਠ ਗਏ? ਗਾਂ ਹੀ ਨਹੀਂ ਆਏ ਤੁਸੀਂ।
ਕੁਛ ਨਹੀਂ, ਬਸ ਊਂ ਹੀ ਬੈਠ ਗਿਆ, ਸੋਚੀ ਜਾਂਦਾ ਸੀ ਕੁਛ।
ਕੀ?
ਹੁਣ ਤੈਨੂੰ ਹਰ ਗੱਲ ਦੱਸਿਆ ਕਰਾਂ ਮੈਂ ਕੀ ਸੋਚਦਾ ਕੀ ਨਹੀਂ?
ਤੇ ਫਿਰ ਕੀ ਹੁੰਦਾ, ਤੁਹਾਡੀ ਘਰ ਵਾਲੀ ਆ, ਮੇਰਾ ਹੱਕ ਆ ਜਾਣਨ ਦਾ ਵੀ ਤੁਸੀਂ ਕਿਸ ਗੱਲ ਤੋਂ ਪਰੇਸ਼ਾਨ ਹੋ।
ਬਸ ਯਾਰ, ਆ ਤੈਨੂੰ ਪਤਾ ਨਹੀਂ ਹਿੰਦੁਸਤਾਨ ਪਾਕਿਸਤਾਨ ਦੀ ਜੰਗ ਜੀ ਲੱਗੀ ਪਈ ਹੈ, ਬਸ ਪੁਰਾਣੀਆਂ ਗੱਲਾਂ ਯਾਦ ਆਈ ਜਾਂਦੀਆਂ ਨੇ ਜੋ ਦਾਦਾ ਸੁਣਾਉਂਦਾ ਹੁੰਦਾ ਸੀ।
ਕੀ ਕਰ ਸਕਦੇ ਆ, ਇਹ ਤਾਂ ਮਾੜੀਆਂ ਸਰਕਾਰਾਂ ਨੇ। ਚਲੋ ਛੱਡੋ, ਮੈਂ ਤੁਹਾਡੇ ਨਾਲ ਇੱਕ ਗੱਲ ਕਰਨੀ ਸੀਗੀ।
ਹੂੰ।
ਅੱਜ ਨਾ ਦਾਦੀ ਨਾ ਮੇਰਾ ਨਮਾਜ਼ ਪੜ੍ਹ ਰਹੇ ਸੀਗੇ ਤੇ ਮੈਂ ਬਾਰੀ ਵਿੱਚ ਦੀ ਦੇਖ ਲਿਆ, ਤੇ ਜਦੋਂ ਮੈਂ ਮੰਮੀ ਨੂੰ ਕੁਝ ਪੁੱਛਣ ਲੱਗੀ ਤਾਂ ਮੰਮੀ ਨੇ ਮੈਨੂੰ ਅੱਗੋਂ ਸੁਣਾਈਆਂ ਦੋ ਚਾਰ।
ਤੂੰ ਕਿਉਂ ਦਾਦੀ ਦੀ ਗੱਲ ਦੇ ਵਿੱਚ ਜ਼ਿਆਦਾ ਬੋਲਦੀ ਹੁੰਦੀ ਹੈ? ਦਾਦੀ ਕੁਛ ਮਰਜ਼ੀ ਕਰੇ, ਹੈਂ, ਤੈਨੂੰ ਕੀ ਲੋੜ ਹੈ?
ਉਹ ਮੈਂ ਤਾਂ ਹੁਣ ਦਾਦੀ ਕੋਲ ਜਾਂਦੀ ਵੀ ਘੱਟ ਆ, ਉਹ ਤਾਂ ਵੈਸੇ ਹੀ।
ਤੈਨੂੰ ਮੈਂ ਤੈਨੂੰ ਮੈਂ ਕਿਹਾ ਕੀ ਸੀਗਾ? ਤੈਨੂੰ ਮੈਂ ਹੀ ਬੰਦਿਆਂ ਨੂੰ ਕਿਹਾ ਸੀਗਾ ਵੀ ਜਿਵੇਂ ਤੈਨੂੰ ਮੈਂ ਕਿਹਾ ਉਵੇਂ ਕਰ, ਤੂੰ ਦਾਦੀ ਵਾਲੀ ਗੱਲ ਦੇ ਵਿੱਚ ਬਾਹਲਾ ਦਖਲਅੰਦਾਜ਼ੀ ਨਾ ਕਰਿਆ ਕਰ।
ਜੀ ਮੇਰੀ ਗੱਲ ਸੁਣੋ, ਮੈਂ ਦਾਦੀ ਕੋਲੋਂ ਬਹੁਤ ਘੱਟ ਬਹਿੰਦੀ ਹਾਂ। ਮੈਂ ਤਾਂ ਰੋਟੀ ਵੀ ਨਹੀਂ ਫੜਾ ਕੇ ਆਉਂਦੀ, ਉਹ ਵੀ ਮੇਰੇ ਨਾਲ ਭੈਣ ਜਾਂਦੀ ਆ, ਫਿਰ ਰੋਟੀ ਫੜਾ ਕੇ ਆਉਂਦੇ ਆ।
ਹਾਂ।
ਉਹ ਤਾਂ ਮੈਂ ਬਾਰੀ ਵਿੱਚ ਦੀ ਦੇਖ ਲਿਆ, ਮੈਂ ਤਾਂ ਮੰਮੀ ਨੂੰ ਸਿਰਫ ਇੱਕ ਹੀ ਪੁੱਛਿਆ ਹੀ ਸੀਗਾ, ਫਿਰ ਤੁਸੀਂ ਹਰ ਗੱਲ ਤੇ ਇੰਨਾ-
ਉਹ ਨਹੀਂ, ਉਹ ਤਾਂ ਮਾਂ ਬੇਬੇ ਯੋਗਾ ਕਰਦੀ ਹੁੰਦੀ ਹੈ, ਬਸ ਉਹ ਕਸਰਤ ਕਰਦੀ ਹੈ ਬੇਬੇ। ਹਾਂ।
ਤੁਸੀਂ ਮੈਨੂੰ ਬੇਵਕੂਫ ਬਣਾਉਂਦੇ ਹੋ। ਮੈਂ
ਤੈਨੂੰ ਮੈਂ ਕਹਿ ਤਾ ਨਾ, ਤੈਨੂੰ ਮੇਰੇ ਤੇ ਯਕੀਨ ਨਹੀਂ ਹੈਗਾ। ਨਾਲੇ ਮੈਂ ਤੈਨੂੰ ਕਿਹਾ ਹੈਗਾ ਵੀ ਦਾਦੀ ਦੇ ਕੋਲੇ ਨਹੀਂ ਜਾਣਾ ਤੂੰ, ਫਿਰ ਤੈਨੂੰ ਸਮਝ ਨਹੀਂ ਲੱਗਦੀ। ਭੂਆ ਆਈ ਵੀ ਹੈ, ਭੂਆ ਕੋਲੇ ਬੈਠ ਜਾ ਕਰ, ਉਹ ਨਾ ਕਰ ਲਿਆ ਕਰ ਦੁੱਖ ਸੁੱਖ।
ਕਿਸੇ ਕੋਲ ਬੈਠਣ ਤਾਂ ਦਿੰਦੇ ਨਹੀਂ ਤੁਸੀਂ। ਦਾਦੀ ਕੋਲ ਜਾਣੀ, ਦਾਦੀ ਕੋਲ ਨਹੀਂ ਜਾਣ ਦਿੰਦੇ, ਭੂਆ ਕੋਲ ਬਹਿਨੀ ਆ, ਭੂਆ ਕੋਲ ਨਹੀਂ ਜਾਣ ਦਿੰਦੇ। ਮੈਨੂੰ ਦੱਸਿਆ ਵੀ ਨਹੀਂ ਗਈ ਵੀ ਵੀ ਭੂਆ ਇੰਨੇ ਟਾਈਮ ਬਾਅਦ ਕਿੱਥੋਂ ਆਈ ਆ, ਕਿਉਂ ਆਈ ਆ। ਭੂਆ ਕੋਲ ਵੀ ਮੈਂ ਕੋਈ ਗੱਲ ਨਹੀਂ ਕਰਨ ਦਿੰਦੇ।
ਮੈਨੂੰ ਵੀ ਨਹੀਂ ਪਤਾ।
ਮੈਨੂੰ ਹੀ ਬਗਾਨਾ ਬਣਾ ਰੱਖਿਆ ਤੁਸੀਂ ਤਾਂ।
ਜਦੋਂ ਮੈਨੂੰ ਵੀ ਨਹੀਂ ਪਤਾ, ਮੈਂ ਦੱਸ ਤੈਨੂੰ ਕੀ ਦੱਸਾਂ। ਪੁੱਛਿਆ ਸੀਗਾ ਉਹਦੇ ਮੈਂ, ਬੇਬੇ ਪਤਾ ਨਹੀਂ ਕਿ ਦੱਸਣ ਲੱਗੀ ਸੀ, ਕਹਿੰਦੀ ਕਿ ਇਹਨੇ ਵਿਆਹ ਕਰਾ ਲਿਆ ਸੀਗਾ, ਇਹਦਾ ਵਿਆਹ ਹੋ ਗਿਆ ਸੀਗਾ, ਠੀਕ ਹੈ, ਫਿਰ ਉੱਥੇ ਰਹਿ ਕੇ ਰਹਿਣ ਲੱਗ ਗਈ, ਹੁਣ ਇਹ ਸਾਨੂੰ ਮਿਲਣ ਆਈ ਹੈ। ਮੈਨੂੰ ਤਾਂ ਆਪ ਨਹੀਂ ਸੀ ਪਤਾ।
ਮੇਰੀ ਗੱਲ ਸੁਣੋ, ਚਲ ਠੀਕ ਹੈ, ਅ, ਪਿੱਛੇ ਜੋ ਕੁਝ ਵੀ ਹੋਇਆ ਆਪਣੇ ਘਰ ਦੀ ਗੱਲ ਹੈ ਨਾ, ਜੇ ਆਪਾਂ ਨੂੰ ਦੱਸ ਵੀ ਦੇਣਗੇ, ਆਪਾਂ ਕਿਹੜਾ ਗਾਂਹ ਜਾ ਕੇ ਕਿਸੇ ਤੀਜੇ ਬੰਦੇ ਨੂੰ ਦੱਸਣਾ। ਆਪਾਂ ਨੂੰ ਘਰੇ ਹੀ ਉਲਝਣਾ ਲੱਗੀ ਪਈ ਹੈ ਵੀ ਗੱਲ ਕੀ ਆ, ਗੱਲ ਕੀ ਆ।
ਕੁਝ ਗੱਲਾਂ ਇਹੋ ਜਿਹੀਆਂ ਹੁੰਦੀਆਂ ਜੋ ਦੱਸੀਆਂ ਨਹੀਂ ਜਾਂਦੀਆਂ ਹੁੰਦੀਆਂ। ਜਿਹੜੀਆਂ ਗੱਲਾਂ ਦੱਸਣ ਵਾਲੀਆਂ ਹੁੰਦੀਆਂ ਨੇ ਉਹ ਤੈਨੂੰ ਦੱਸ ਦਿੰਦੇ ਹਾਂ ਅਸੀਂ।
ਕੋਈ ਗੱਲ ਵੀ ਨਹੀਂ ਦੱਸੀ ਜਾਂਦੀ ਮੈਨੂੰ ਤਾਂ ਫਿਰ।
ਤੈਨੂੰ ਉਹਦੇ ਗੱਲ ਦੱਸੀ ਨਹੀਂ ਬੇਬੇ ਨੇ, ਤੇ ਮੈਨੂੰ ਕੋਲੇ ਬਿਠਾ ਕੇ ਤੈਨੂੰ ਸਾਰੀ ਗੱਲ ਦੱਸਦੀ ਵੀ ਦਾਦੀ ਕਿੱਥੋਂ ਆਈ ਹੈ ਤੇ ਕੀ ਇਹ ਹੈਗੀ ਹੈ।
ਮ- ਮੈਂ ਤੁਹਾਡੀ ਗੱਲ ਮੰਨ ਲਈ ਵੀ ਮੰਮੀ ਨੇ ਆਪ ਨੂੰ ਸਾਰਾ ਕੁਝ ਦੱਸਤਾ, ਹੁਣ ਤਾਂ ਮੈਨੂੰ ਸਾਰਾ ਕੁਝ ਪਤਾ ਹੀ ਹੈ।
ਹਾਂ, ਫਿਰ ਹੁਣ ਤੂੰ ਚਾਹੁੰਦੀ ਕੀ ਹੈ? ਹੋਰ ਕੀ ਪਤਾ ਕਰਨਾ ਚਾਹੁੰਦੀ ਹੈ ਤੂੰ?
ਮੈਂ ਕੁਝ ਨਹੀਂ ਪਤਾ ਕਰਨਾ ਚਾਹੁੰਦੀ, ਮੈਂ ਐਂ ਚਾਹੁੰਦੀ ਆ ਵੀ ਦਾਦੀ ਨੂੰ ਆਪਾਂ ਕਮਰੇ ਚੋਂ ਬਾਹਰ ਕੱਢ ਗਏ।
ਤੂੰ ਇਹ ਚਾਹੁੰਦੀ ਹੈ ਕਿ ਸਾਡੇ ਖਾਨਦਾਨ ਦੀ ਬਦਨਾਮੀ ਹੋਵੇ, ਸਾਡਾ ਨੱਕ ਵੱਢਿਆ ਜਾਵੇ।
ਮੈਂ ਇਹ ਕਿਉਂ ਚਾਹੂੰਗੀ?
ਜੇ ਦਾਦੀ ਬਾਹਰ ਆਊਗੀ ਤਾਂ ਇਹ ਗੱਲ ਹੋਊਗੀ।
ਨਹੀਂ ਜੀ, ਐਦਾਂ ਨਹੀਂ ਹੁੰਦਾ। ਦਾਦੀ ਨੇ ਸਾਰੀ ਉਮਰ ਇੱਥੇ ਕੱਢਤੀ, ਦਾਦੀ ਆਪਣੀ ਬਦਨਾਮੀ ਕਿਉਂ ਕਰਾਊਗੀ? ਉਹ ਤੁਹਾਨੂੰ ਵੀ ਕਿੰਨਾ ਪਿਆਰ ਕਰਦੀ।
ਦਾਦੀ ਚਾਹੇ ਬਦਨਾਮੀ ਨਾ ਕਰਾਏ, ਪਰ ਦਾਦੀ ਨੇ ਆਪਦੀਆਂ ਇਹ ਹਰਕਤਾਂ ਨਹੀਂ ਛੱਡਣੀਆਂ ਜਿਹੜੀਆਂ ਸ਼ੁਰੂ ਤੋਂ ਕਰਦੀ ਆ ਰਹੀ ਹੈ, ਤੇ ਕਿਸੇ ਨਾ ਕਿਸੇ ਨੂੰ ਸ਼ੱਕ ਹੋ ਜਾਣਾ ਕਿ ਦਾਦੀ ਪਾਕਿਸਤਾਨ ਤੋਂ ਆਈ ਹੈ, ਤੇ ਤੈਨੂੰ ਪਤਾ ਹੀ ਹੈ ਫਿਰ ਲੋਕਾਂ ਨੇ ਕੀ ਕਹਿਣਾ ਕੀ ਨਹੀਂ।
ਐਦਾਂ ਥੋੜਾ ਹੁੰਦਾ ਐ- ਇਹ ਤਾਂ ਆਪਣੀ ਸੋਚਣੀ ਆ, ਆਪਾਂ ਮਨ 'ਚ ਸੋਚ ਸੋਚ ਕੇ ਕਿਸੇ ਦੂਜੇ ਬੰਦੇ ਨੂੰ ਤੰਗ ਕਰੀ ਜਾਂਦੇ ਆ, ਪਰੇਸ਼ਾਨ ਕਰੀ ਜਾਂਦੇ ਆ, ਉਹਨੂੰ ਜੇਲ੍ਹ ਇੱਥੇ ਹੀ ਕਰ ਰੱਖੀ ਆ। ਇਹ ਬਹੁਤ ਗਲਤ ਗੱਲ ਆ। ਇੱਕ ਕਿਸ
ਮੇਰੀ ਗੱਲ ਸੁਣ, ਤੇਰਾ ਨਾ ਦਿਮਾਗ ਠੀਕ ਨਹੀਂ ਹੈਗਾ। ਤੂੰ ਐਂ ਕਰ, ਪੰਜ ਸੱਤ ਦਿਨ ਜਾ ਕੇ ਆਪਦੇ ਪੇਕੇ ਲਾਇਆ, ਠੀਕ ਹੈ? ਇੱਥੇ ਉਦੋਂ ਨੂੰ ਮਾਹੌਲ ਠੀਕ ਹੋ ਜਾਊਗਾ, ਉਦੋਂ ਤੂੰ ਵਾਪਸ ਆ ਜੀ।
ਇੱਥੇ ਤਾਂ ਇਹੀ ਸਾਰਾ ਕੁਝ ਚੱਲਣਾ। ਮੈਂ ਆਪਦੇ ਪੇਕੇ ਵਗ ਜਾ ਕਰਾਂ ਜਦੋਂ ਕੋਈ ਗੱਲ ਹੋਇਆ ਕਰੂ ਫਿਰ।
ਫਿਰ ਹੁਣ ਮੈਂ ਦੱਸ ਕੀ ਕਰਾਂ? ਜਦੋਂ ਤੈਨੂੰ ਮੈਂ ਕਹੀ ਹੈ ਨਾ ਵੀ ਤੂੰ ਨਾ ਉਸ ਗੱਲ ਬਾਰੇ ਬਾਹਲਾ ਸੋਚਿਆ ਕਰ, ਨਾ ਸੋਚਿਆ ਕਰ, ਹਟਦੀ ਨਹੀਂ ਤੂੰ, ਹਟਦੀ ਨਹੀਂ ਤੂੰ।
ਚਲੋ ਕੋਈ ਗੱਲ ਨਹੀਂ, ਰੋਟੀ ਖਾ ਲਓ ਤੁਸੀਂ ਆ ਕੇ, ਆ ਜਾਓ।
ਹੋਰ ਕੀ ਹੈ? ਰੋਟੀ ਖਾ ਲਓ। ਰੋਟੀ ਕਿੱਥੇ ਲੰਘਦੀ ਹੈ? ਜੰਗ ਦਾ ਐਲਾਨ ਤਾਂ ਹੋਇਆ ਪਿਆ, ਐ ਨਹੀਂ ਪਤਾ ਕਦੋਂ ਕਿਤੇ ਬੰਬ ਡਿੱਗ ਜੇ।
ਬਾਹਰ ਵੀ ਜਾ ਬਾਈ, ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਲਓ ਜੀ, ਤੁਹਾਡੀ ਚਿੱਠੀ ਆਈ ਵੀ ਹੈ।
ਸਾਡੀ ਚਿੱਠੀ?
ਹਾਂਜੀ, ਇੱਕ ਜੀ ਆਹ ਲਓ, ਸਾਈਨ ਕਰ ਦਿਓ।
ਹਾਂਜੀ। ਆਲੋ ਜੀ।
ਠੀਕ ਹੈ ਜੀ, ਧੰਨਵਾਦ।
ਠੀਕ ਹੈ ਵੀਰੇ।
ਗਾਂਹ ਵਾਲੇ ਘਰੇ ਵੀ ਫੜਾਈ।
ਚਿੱਠੀ ਇਹ ਤਾਂ ਉਰਦੂ ਚ ਆ। ਉਰਦੂ ਚ ਚਿੱਠੀ ਸਾਨੂੰ ਕੌਣ ਭੇਜ ਸਕਦਾ ਹੈ? ਕਮਾਲ ਹੀ ਹੋ।
ਕੌਣ ਸੀ ਪੁੱਤ?
ਅ, ਮੰਮੀ ਡਾਕੀਆ ਸੀਗਾ ਤੇ ਇਹ ਚਿੱਠੀ ਆਈ ਆ ਆਪਣੀ, ਪਰ ਆਈ ਉਰਦੂ ਚ।
ਹਾਂ,
ਉਰਦੂ ਚ ਚਿੱਠੀ ਆਪਾਂ ਨੂੰ ਕੌਣ ਦੇ ਸਕਦਾ ਹੈ?
ਤੈਂ ਤੋਂ ਕੀ ਲੈਣਾ ਜਦੋਂ ਪੜ੍ਹੀ ਹੀ ਨਹੀਂ ਜਾਂਦੀ।
ਮੰਮੀ, ਕਈ ਵਾਰ ਕੋਈ ਬਾਹਲੀ ਜ਼ਰੂਰੀ ਹੁੰਦੀ ਹੈ, ਆਪਾਂ ਅ, ਪੜ੍ਹਾ ਲੈਨੇ ਆਜੋ ਕਿਸੇ ਤੋਂ।
ਆਪਾਂ ਕਿਉਂ ਜਾਈਏ ਪੜਾਉਣ ਨੂੰ? ਹੈਗਾ ਮੁੰਡਾ, ਆਪੇ ਪੜਾ ਲੂਗਾ। ਐਡੀ ਵੀ ਕੋਈ ਜ਼ਰੂਰੀ ਨਹੀਂ ਵੀ ਆਪਾਂ ਬੁੜੀਆਂ ਤੁਰੀਆਂ ਫਿਰੀਏ ਬੀਹੀ ਚ ਚਿੱਠੀਆਂ ਲੈ ਕੇ।
ਬਸ ਮੰਮੀ, ਮੈਂ ਤਾਂ ਚਿੱਠੀ ਫੜਨ ਹੀ ਗਈ ਸੀ, ਬਾਹਰ ਖੜ ਕੇ ਜਾਂਦਾ ਸੀ ਬਾਹਲੇ ਟਾਈਮ ਦਾ।
ਪੁੱਤ, ਚਿੱਠੀ ਫੜਨ ਤਾਂ ਗਈ ਸੀ, ਫੜ ਕੇ ਖੋਲਣ ਦੀ ਲੋੜ ਹੀ ਨਹੀਂ ਸੀ, ਸਾਈਨ ਕਰਕੇ ਲਿਆ ਕੇ ਮੈਨੂੰ ਫੜਾ ਆਂਦੀ।
ਮੈਂ ਕਿਹਾ ਮੰਮੀ ਕੋਈ ਜ਼ਰੂਰੀ ਚਿੱਠੀ ਹੋਊਗੀ, ਮੈਂ ਪੜ੍ਹ ਲੈਣੀ ਆ ਤਾਂ ਕਰਕੇ।
ਚੱਲ ਕੋਈ ਨਾ, ਕਰ ਲੈ ਕੰਮ।
ਕੀ ਕਰਾਂ, ਕਿੱਥੇ ਕਿੱਥੇ ਰਾਖੀ ਰੱਖਾਂ, ਕਿਹੜੀ ਕਿਹੜੀ ਗੱਲ ਦੀ ਰੱਖਾਂ? ਸਾਰਾ ਦਿਨ ਨੌਕਰਾਂ ਵਾਂਗੂ ਮੈਨੂੰ ਵਾਂਗਰ ਫਿਰਨਾ ਪੈਂਦਾ। ਹੁਣ ਕੀ ਕਰਾਂ? ਇਹ ਚਿੱਠੀ ਕਿਹਨੇ ਭੇਜਤੀ ਉਰਦੂ ਚ? ਕੀ ਤੋਂ ਪੜਾਵਾਂ? ਕੁੜੀ ਤੋਂ ਪੜਾਉਂਦੀ ਆ। ਰਮਨ ਪੁੱਤ,
ਹਾਂ ਮਾਂ।
ਆ ਪੜ੍ਹੀ ਕਰੇ ਚਿੱਠੀ ਜੀ।
ਇਹ ਕਿਹਦੀ ਚਿੱਠੀ ਹੈ?
ਪਤਾ ਨਹੀਂ ਕਿਹਦੀ ਚਿੱਠੀ ਹੈ।
ਮਾਂ, ਇਹ ਤਾਂ ਉਰਦੂ ਚ ਹੈ, ਮੈਨੂੰ ਕਿੱਥੇ ਉਰਦੂ ਆਉਂਦੀ ਹੈ? ਮੈਂ ਤਾਂ ਪੰਜਾਬੀ ਪੜ੍ਹੀ ਆ, ਇੰਗਲਿਸ਼ ਪੜ੍ਹੀ ਆ।
ਹੁਣ ਕੌਣ ਪੜੂ ਇਹਨੂੰ?
ਇਹ ਚਿੱਠੀ ਉਰਦੂ ਚ ਪਰ ਹੈ ਕਿਹਦੀ ਹੈ?
ਮੈਨੂੰ ਕੀ ਪਤਾ ਕਿਹਦੀ ਹੈ, ਜੇ ਮੈਨੂੰ ਪਤਾ ਹੁੰਦਾ ਮੈਂ ਪਹਿਲਾਂ ਹੀ ਨਾ ਦੱਸ ਦਿੰਦੀ। ਮੈਨੂੰ ਤਾਂ ਸਿਆਪਿਆਂ ਤੋਂ ਡਰ ਲੱਗਦਾ।
ਮਾਂ, ਤੂੰ ਹੀ ਨਾ ਐਰ ਗੈਰ ਦੀ ਚਿੱਠੀ ਫੜਿਆ ਕਰ, ਹੁਣ ਕੀ ਪਤਾ ਕਿਹਦੀ ਹੈ? ਆਪਣੇ ਉਰਦੂ ਕੌਣ ਜਾਣਦਾ, ਪਹਿਲਾਂ ਮੈਨੂੰ ਐਂ ਦੱਸੀ।
ਨਹੀਂ ਮੈਨੂੰ ਰੋਣੀਏ, ਮੈਂ ਕਦੋਂ ਫੜੀ ਐ ਆ ਬਹੂ ਬਾਗੀ ਚਿੱਠੀ ਫੜਨਾ, ਮੈਨੂੰ ਤਾਂ ਪਤਾ ਹੀ ਨਹੀਂ ਲੱਗਿਆ, ਮੈਂ ਤਾਂ ਆਉਂਦੀ ਹੀ ਦੇਖੀ ਆ।
ਤੈਨੂੰ ਸਮਝ ਨਹੀਂ ਆਉਂਦੀ ਮਾਂ, ਮੈਂ ਕਿਹਾ ਸੀ ਤੂੰ ਉੱਥੇ ਮੰਜੇ ਤੇ ਬਹਿ ਜਾ ਕਰ, ਉਹਦਾ ਧਿਆਨ ਰੱਖਿਆ ਕਰ।
ਨਹੀਂ ਮੈਂ ਮਾੜੇ ਜਿਹੇ ਚਾਰ ਕੁ ਕੱਪੜੇ ਸੀ, ਮੈਂ ਉਹਨਾਂ ਦੀਆਂ ਤੈਹਾਂ ਲਾ ਕੇ ਮਹਾਂ ਲੈ ਇਹਨਾਂ ਨੂੰ ਸਾਂਭ ਦਿਆਂ। ਮੈਨੂੰ ਕੀ ਪਤਾ ਸੀ,
ਮੈਂ ਆਪਦੀ ਡਿਊਟੀ ਨਿਭਾ ਰਹੀ ਹਾਂ ਵੀ ਕੰਮ ਕਰੂੰਗੀ, ਮੈਂ ਕੰਮ ਕਰੀ ਜਾਨੀ ਆ। ਤੂੰ ਆਪਦੀ ਡਿਊਟੀ ਬਹਿਣ ਦੀ ਤਾਂ ਨਿਭਾ ਲੈ, ਉੱਥੇ ਤੱਕ ਉਹ ਕੀ ਕਰਨ ਵਾਗੀ?
ਮੈਨੂੰ ਕੀ ਪਤਾ। ਲੈ ਫੜਾ ਉਰੇ, ਦੇਖ ਲੈ।
ਮੇਰੀ ਗੱਲ ਸੁਣ, ਆਪਣੇ ਪਿੰਡ 'ਚ ਕਿਸੇ ਨੂੰ ਉਰਦੂ ਪੜ੍ਹਨੀ ਆਉਂਦੀ ਨਹੀਂ?
ਉਰਦੂ ਕਿਹਨੂੰ ਕਿਸੇ ਜਾਂ ਤਾਂ ਬਾਣੀਏ ਤੋਂ ਪੜਾਇਆ ਜਾਊਗਾ ਭਾਈ। ਚਲ ਦੇਖਦੀ ਹਾਂ, ਪਤਾ ਕਰਦੀ ਹਾਂ ਕੌਣ ਪੜੂਗਾ।
ਤੂੰ ਕਿਸ ਤੋਂ ਪਤਾ ਕਰ, ਤੈਨੂੰ ਪੜ੍ਹਾ ਚਿੱਠੀ ਨੂੰ। ਯਾਰ, ਉਰਦੂ 'ਚ ਕਿਹਦੀ ਚਿੱਠੀ ਆਈ ਹੋਈ?
ਕੀ ਪਤਾ ਕਿਹਦੀ ਆਈ ਹੈ। ਇੱਕ ਤਾਂ ਨਾ
ਕਦੇ ਪਹਿਲਾਂ ਨਹੀਂ ਆਈ?
ਨਾ ਮੇਰੇ ਕੋਲੇ ਨਹੀਂ ਆਈ ਕਦੇ ਚਿੱਠੀ ਪਹਿਲਾਂ। ਨਾਲੇ ਨਾ ਆਹ ਤੇਰੀ ਭਰਜਾਈ ਤਾਂ ਬਾਹਲੇ ਕੰਡਿਆਂ 'ਚ ਹੱਥ ਫਸਾਉਂਦੀ ਆ, ਬਾਹਲੇ ਹੀ ਫਸਾਉਂਦੀ ਆ।
ਬਸ ਕਰ, ਸਾਰਾ ਦਿਨ ਸੁਣ ਸੁਣ ਕੇ ਮੈਂ ਅੱਕ ਗਈ। ਕਿੰਨੇ ਕੁ ਵਾਰੀ ਸੁਣਾ ਮੈਂ?
ਤੇ ਤੂੰ ਤਾਂ ਸੁਣ ਸੁਣ ਅੱਕ ਗਈ, ਤੇਰਾ ਤਾਂ ਖਹਿੜਾ ਛੁੱਟ ਜੂ, ਤੂੰ ਸਹੁਰੀ ਵਗ ਜਾਏਂਗੀ। ਫਸੀ ਹੋਈ ਤਾਂ ਮੈਂ ਆ ਸਾਰੀ ਉਮਰ ਦੀ।
ਤੁਸੀਂ ਲਿਆਂਦੀ ਸੀ ਪਸੰਦ ਕਰਕੇ, ਮੈਂ ਨਹੀਂ ਕਿਹਾ ਸੀ ਲਿਆਓ। ਜੋ ਮੁੰਡੇ ਦੀ ਪਸੰਦ ਸੀ ਉਹਨੂੰ ਕਹਿ, ਮੈਂ ਥੋੜੀ ਲਈ ਸੀ ਉਹਨੂੰ। ਜਾਂ ਮੇਰੇ ਨਾਲ ਵਿਆਹ ਕਰਕੇ ਲਿਆਏ ਵੀ ਮੈਨੂੰ ਸੁਣਾਉਣੀ ਰਹਿਣੀ ਹੈ।
ਨਹੀਂ ਚੰਗਾ, ਹੋਰ ਮੈਂ ਕਿਹਨੂੰ ਸੁਣਾਵਾਂ, ਕਿਹਦੇ ਨਾਲ ਕਰਾਂ ਗੱਲ ਕੋਈ? ਮੈਨੂੰ ਤਾਂ ਐਂ ਲੱਗਿਆ ਪਿਆ
ਉਹਨਾਂ ਨੂੰ ਤਾਂ ਕਹਿੰਦੀ ਨਹੀਂ ਹੈਗੀ, ਨਾ ਮੁੰਡੇ ਨੂੰ ਕਹੇ ਨਾ ਉਹਨੂੰ ਕਹੇ। ਬਸ ਜਦੋਂ ਉਹਦੇ ਹੱਥ ਕੋਈ ਚੀਜ਼ ਲੱਗ ਗਈ ਜਾਂ ਉਹਨੇ ਬੇਬੇ ਨੂੰ ਦੇਖ ਲਿਆ, ਫਿਰ ਤੂੰ ਕਹਿਣ ਲੱਗ ਜਾਂਦੀ ਆ।
ਕੀ ਕਹਿਣ ਲੱਗ ਜਾਂਦੀ, ਮੈਂ ਤਾਂ ਕੁਛ ਨਹੀਂ ਕਹਿੰਦੀ ਵੀਰਾ। ਆ ਹੁਣ ਦੱਸ
ਕੀ ਹੋਇਆ ਮੰਮੀ, ਲੜੀ ਕਿਉਂ ਜਾਂਦੇ ਹੋ?
ਕੌਣ ਲੜਦਾ? ਡੰਗ ਸੋਟਾ ਕਿਹਦੇ ਹੱਥ 'ਚ ਦੇਖਿਆ ਤੈਂ? ਦੇਖਿਆ?
ਨਹੀਂ
ਭਾਬੀ, ਤੂੰ ਟਿੱਕੇ ਬਹਿ ਜਾ ਕਰਨਾ, ਤੈਨੂੰ ਮੰਮੀ ਨੇ ਕਿਹਾ ਸੀ ਤੂੰ ਪੈ ਜਾ ਘੰਟਾ ਘੜੀ।
ਦੀਦੀ, ਮੈਂ ਪਈ ਸੀ, ਆ ਥੋੜੀ ਆਵਾਜ਼ ਸੁਣ ਲਈ ਤਾਂ ਕਰਕੇ ਮੈਨੂੰ ਆਉਣਾ ਪਿਆ।
ਕੋਈ ਨਾ, ਤਾਂ ਮਾਮਾ ਧੀਆਂ ਦੀ ਗੱਲ ਸੀ, ਤਾਂ ਸੌ ਵਾਰੀ ਲੜਦੀਆਂ ਦਿਨ ਚ।
ਪੈ ਜਾ ਜਾ ਕੇ।
ਪਤਾ ਨਹੀਂ,
ਆਪਦੇ ਕੰਮਾਂ ਤੇ ਧਿਆਨ ਦੇ ਲਿਆ ਕਰਤੀਏ।
ਇਹਨੂੰ ਚੁੱਲ੍ਹੇ ਚ ਲਾ ਦੇ, ਕੀ ਪੜ੍ਹ ਕੇ ਕਰਨੀ ਆ ਤੂੰ?
ਕਈ ਵਾਰ ਦੀਦੀ ਜ਼ਰੂਰੀ ਹੁੰਦੀ ਆ ਕੀ ਪਤਾ ਕੋਈ।
ਬਸ ਕਰ, ਤੈਂ ਜ਼ਰੂਰੀ ਤੋਂ ਕੀ ਅੰਬ ਲੈਣੇ ਨੇ?
ਕੀ ਜ਼ਰੂਰੀ ਹੈ ਜਾਂ ਤਾਂ ਪੜ੍ਹ ਕੇ ਸੁਣਾ ਦੋ ਵੀ ਭਾਬੀ ਆ ਜ਼ਰੂਰੀ ਆ।
ਫਿਰ ਚੁੱਲ੍ਹੇ 'ਚ ਤਾਂ ਨਾ ਲਾਓ, ਲਾਡੀ ਨੂੰ ਦਿਖਾ ਲਿਓ ਜਦੋਂ ਉਹ ਘਰੇ ਆ ਗਏ, ਉਹਨਾਂ ਨੂੰ ਤੋਂ ਪੁੱਛ ਲਿਓ।
ਲਾਡੀ ਤਾਂ ਬੜੇ ਗੁਰਮਤੇ ਮਾਰਦਾ, ਉਹਨੂੰ ਪੰਜਾਬੀ ਤਾਂ ਆਉਂਦੀ ਨਹੀਂ ਹੈਗੀ, ਬੱਚੇ ਉਰਦੂ ਦੇ।
ਆਹੋ, ਜੇ ਗਿਆ ਹੋਵੇ ਪੜਨ ਫੇਰ ਹੀ ਪੜ੍ਹ ਕੇ ਸੁਣਾਊਗਾ। ਖਾ ਕੇ ਪਰੌਂਠੇ ਮੁੜਦਾ ਰਿਹਾ, ਘਰੋਂ ਤਾਂ ਚੂਰੀ ਦਾ ਲੈ ਜਾਂਦਾ ਸੀ ਡੱਬਾ ਭਰਾ ਕੇ, ਖਾ ਕੇ ਮੁੜਿਆ ਆਉਂਦਾ ਸੀ। ਸਾਡੇ ਪੱਲੇ ਤਾਂ ਇਹੋ ਜਿਹੇ ਪੈਂਦੇ ਨੇ। ਉਹਨੂੰ ਪੜ੍ਹਾਈ ਕੀ ਆਉਣੀ ਸੀ, ਤੈਨੂੰ ਅਕਲ ਨਹੀਂ ਆਈ ਭੋਰਾ ਵੀ।
ਮੰਮੀ,
ਵੀਹ ਵਾਰੀ ਕਹਤਾ ਵੀ ਹਰੇਕ ਗੱਲ 'ਚ ਨਾ ਫਸਿਆ ਕਰ ਮੰਮੀ ਦੀ ਬੱਚੀ।
ਮੈਂ ਆਖਿਆ ਵੀ ਕਿਸ ਤੋਂ ਪੜਵਾ ਲੂੰਗੀ ਮੈਂ, ਕਿਸੇ ਸਹੇਲੀ ਨੂੰ ਪੁੱਛ ਲੂੰਗੀ।
ਹਾਂ ਤੂੰ ਪੜਵਾ, ਤੂੰ ਅੰਮਾ ਆ ਗਈ ਸਾਡੀ।
ਮੇਰੀ ਗੱਲ ਸੁਣੋ ਮੰਮੀ, ਤੂੰ ਜਾ ਕੇ ਮੱਝਾਂ ਦਾ ਕੰਮ ਕਰ, ਭਾਬੀ ਤੂੰ ਜਾ ਕੇ ਪੈ ਜਾ, ਮੈਨੂੰ ਵੀ ਕੰਮ ਕਰਨ ਦੇ। ਕਿਉਂ ਕਿਚ ਕਿਚ ਲਾਈ ਹੈ?
ਠੀਕ ਹੈ।
ਵਗ ਜਾ ਮੇਰੀ ਮਾਂ, ਵਗ ਜਾ।
ਹਰ ਇੱਕ ਗੱਲ ਚ ਆਉਣਾ, ਹਰ ਇੱਕ ਗੱਲ ਚ ਆਉਣਾ, ਜਿੱਥੇ ਵੀ ਗੱਲ ਚੱਲਦੀ ਹੈ ਉੱਥੇ ਆਉਣਾ ਹੈ।
ਹਾਏ ਹੁਣ ਮੈਂ ਕੀ ਕਰਾਂ, ਮੈਂ ਕਿੱਧਰ ਜਾਵਾਂ? ਹੁਣ ਦੇਖ ਲੈ, ਹੁਣ ਮੈਂ ਬੁਲਾਈ ਸੀ ਉਹ ਚਿੱਠੀ ਪਾ ਕੇ ਵੀ ਆ ਜਾ।
ਕਿਧਰੇ ਨਹੀਂ ਜਾਣਾ, ਜ਼ਿੰਦਗੀ ਐ, ਕੱਢੋ ਕੱਢੋ ਜ਼ਿੰਦਗੀ
ਜ਼ਿੰਦਗੀ ਨਹੀਂ, ਜ਼ਿੰਦਗੀ ਦਾ ਤਾਂ ਤਮਾਸ਼ਾ ਬਣਾ ਕੇ ਰੱਖਤਾ।
ਬਣਾ ਕੇ ਰੱਖਤਾ। ਉਹਦੀ ਕਹਿ ਪੜੀਆਂ ਲਿਖੀਆਂ ਚਾਹੀਦੀਆਂ ਨੇ ਸਾਨੂੰ,
ਚੰਗਾ ਤੂੰ ਤਾਂ ਚੁੱਪ ਕਰ ਜਾ।
ਅਨਪੜ੍ਹ ਕੰਮ ਨਹੀਂ ਕਰਦੀਆਂ।
ਨਹੀਂ ਤੂੰ ਤਾਂ ਚੁੱਪ ਕਰ ਜਾ ਬੇਬੇ, ਉਹ ਤਾਂ ਹੈਗੀ ਜਿਹੀ ਜੀ ਹੈਗੀ। ਤੂੰ ਐਂ ਕਰੀ, ਚੰਗਾ ਮੈਂ ਜਾਨੀ ਆ, ਮੈਂ ਪੜਾ ਕੇ ਆਵਾਂ ਚਿੱਠੀ ਜੀ ਆ।
ਤੂੰ ਜਾ, ਮੈਂ ਉੱਥੇ ਮੰਜੇ ਤੇ ਬਹਿਨੀ ਆ।
ਜਾ ਵਗ ਜਾ, ਨਿਗਾਹ ਰੱਖੀ। ਜਾ ਵੱਡਾ ਕੋਈ ਨਹੀਂ ਮਿਲਿਆ, ਸਾਰਿਆਂ ਦੇ ਪਕਾਈ ਕਰਕੇ ਮੁੜੇ, ਪਤਾ ਨਹੀਂ ਕਿੱਧਰ ਨੂੰ ਵੜ ਗਏ। ਨਹੀਂ ਪਤਾ ਲੱਗ ਜਾਂਦਾ ਵੀ ਕਾਹਦੀ ਆ ਕਾਹਦੀ ਨਾ। ਬਾਹਲਾ ਔਖਾ ਹੋ ਗਿਆ। ਓਹੋ
ਆਹਾ, ਆ ਗਈ ਸੀ ਮਾਂ?
ਵੇ
ਹੈਂ? ਓਹੋ,
ਇਹ ਤਾਂ ਭਿੱਜ ਗਿਆ।
ਕਿੱਧਰ ਤੁਰੀ ਫਿਰਦੀ ਆ ਮਾਂ?
ਇਹ ਕੁਛ ਨਹੀਂ, ਕੰਮ ਗਈ ਸੀ ਮੈਂ ਤਾਂ,
ਹੈਂ, ਕਿੱਥੇ ਗਈ ਸੀ? ਆਹ ਕੀ ਹੈ ਨਾਲੇ?
ਗਈ ਸੀ ਜੰਮਣ ਵਾਲੇ ਨੂੰ ਰੋਣ। ਆ ਵਿੱਚ ਵੱਜ ਕੇ ਸਟਿਆ ਤਾ, ਕੰਮ ਦਾ ਕਾਗਜ਼ ਸੀ, ਇਹ ਪੜਾਉਣ ਗਈ ਸੀ ਵੀ ਖਬਰ ਕੀ ਹੈ। ਤੇ
ਮੈਨੂੰ ਕੀ ਪਤਾ ਸੀਗਾ ਹੁਣ, ਮੈਂ ਤਾਂ ਆਪ ਕਿਤੇ ਕੰਮ ਜਾਂਦਾ ਸੀਗਾ, ਮੈਨੂੰ ਕੀ ਪਤਾ ਸੀ ਮੂਹਰੇ ਟੱਕਰ ਜਾਏਗੀ ਮਾਂ ਤੂੰ। ਮੈਂ ਤੈਨੂੰ ਡਿੱਕੀ ਜਾਂਦਾ ਸੀ ਘਰੇ ਗਿਆ ਉਹਦਾ।
ਐ ਕਾਹਤੋਂ ਗੋਲੀ ਵਾਂਗੂ ਨਿਕਲਦਾ ਹੁੰਦਾ ਬਾਹਰ? ਚੱਲ ਮੇਰੇ ਤਾਂ ਨਹੀਂ ਧਿਆਨ ਸੀ, ਧੁੱਪ ਚ ਬੌਂਦਲੀ ਹੋਈ ਸੀ। ਮਾੜਾ ਮੋਟਾ ਬੰਦਾ ਬਾਹਰ ਖੋਲ ਕੇ ਖੜ ਕੇ ਦੇਖ ਲੈਂਦਾ ਹੁੰਦਾ।
ਚੱਲ ਕੋਈ ਨਹੀਂ, ਸੁਕਾ ਲਾ ਇਹਨੂੰ, ਆ ਕੇ ਕਰਦਾ ਮੈਂ ਤੇਰੇ ਨਾਲ ਗੱਲ।
ਸੁਕਾ ਲੂੰ ਹੁਣ ਇਹ ਤੇ ਕੀ ਸੁਕਾਉਣ ਨੂੰ ਰਹਿ ਗਿਆ, ਇਹ ਤਾਂ ਸਾਰਾ ਕੁਝ ਘੁਲ ਗਿਆ।